ਉਸੇ ਹੀ ਕੜੀ ਵਿੱਚ ਜਿਹੜਾ ਹੈਗਾ ਪਿਛਲੇ ਸਾਲ ਡੇਢ ਸਾਲ ਵਿੱਚ ਲਗਾਤਾਰ ਜਿਹੜਾ ਹੈਗਾ ਕਾਂਗਰਸ ਪਾਰਟੀ ਵੱਲੋਂ ਜਿਹੜਾ ਹੈਗਾ ਆਪਣੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਿਹੜਾ ਸੰਗਠਨ ਦਾ ਕੰਮ ਸੀਗਾ, ਉਹ ਬਹੁਤ ਸਟਰੋਂਗ ਕੀਤਾ ਗਿਆ ਹੈਗਾ। ਉਸੇ ਕੜੀ ਵਿੱਚ ਅੱਜ ਕਪੂਰਥਲਾ ਜ਼ਿਲ੍ਹੇ ਦੀ ਜਿਹੜੀ ਕਾਂਗਰਸ ਕਮੇਟੀ ਬਣੀ ਹੈਗੀ ਆ, ਉਹਦੇ ਕਪੂਰਥਲਾ ਹਲਕੇ ਦੇ ਜਿੰਨੇ ਵੀ ਅਹੁਦੇਦਾਰ ਜਿਹੜੇ ਬਣਾਏ ਗਏ ਨੇ ਡਿਸਟ੍ਰਿਕਟ ਕਮੇਟੀ ਦੇ, ਅੱਜ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਔਰ ਮੈਂ ਉਮੀਦ ਕਰਦਾ ਹਾਂ ਕਿ ਇਹ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਹ ਜਿਹੜੀ ਸ਼ੁਰੂਆਤ ਹੈਗੀ ਅੱਜ ਕਪੂਰਥਲਾ ਹਲਕੇ ਤੋਂ ਹੋਈ ਹੈਗੀ ਹੈ। ਔਰ ਇਹਦੇ ਵਿੱਚ ਸਾਰੇ ਹੀ ਜਿੱਥੇ ਅ, ਰਾਣਾ ਸਾਹਿਬ ਵੱਲੋਂ ਜਿਹੜਾ ਹੈਗਾ ਸਾਰਿਆਂ ਨੂੰ ਦਿਸ਼ਾ ਨਿਰਦੇਸ਼ ਵੀ ਦਿੱਤੇ ਗਏ ਨੇ, ਉੱਥੇ ਹੀ ਪ੍ਰਣ ਕੀਤਾ ਗਿਆ ਕਿ ਆਉਣ ਵਾਲੀ ਲੋਕ ਸਭਾ ਹਲਕੇ ਵਿੱਚ ਅ, ਚੋਣਾਂ ਵਿੱਚ ਅਸੀਂ ਵੱਧ ਤੋਂ ਵੱਧ ਜਿਹੜਾ ਅਸੀਂ ਆਪਣੇ ਕੈਂਡੀਡੇਟਸ ਨੂੰ ਜਿਹੜਾ ਹੈਗਾ ਸਾਰੇ ਹਲਕਿਆਂ ਵਿੱਚ ਜਿਤਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੀ ਜਿਹੜੀ ਇਲੈਕਸ਼ਨਸ ਹੈਗੀ ਡੇਢ ਦੋ ਮਹੀਨੇ ਬਾਅਦ ਜਦੋਂ ਹੋਣਗੀਆਂ, ਉਹਦੇ ਵਿੱਚ ਜਿਹੜੇ ਹੈਗੇ ਆ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਸਭ ਤੋਂ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਸੀਟਾਂ ਲੈ ਕੇ ਜਾਊਗੀ। ਮੈਨੂੰ ਲੱਗਦਾ ਦਸ ਜਾਂ ਬਾਰਾਂ ਦੇ ਵਿੱਚ ਵਿੱਚ ਜਿਹੜੀਆਂ ਸੀਟਾਂ ਲਿਜਾ ਸਕਦੀ ਹੈਗੀ ਹੈ, ਕਿਉਂਕਿ ਇਸ ਸਮੇਂ ਸਾਰੀਆਂ ਜਿੰਨੀਆਂ ਵੀ ਆਪਾਂ ਦੇਖੀਏ ਤਾਂ ਆਪ ਪਾਰਟੀ ਜਿਹੜੀ ਸਰਕਾਰ ਪੰਜਾਬ 'ਚ ਬਣੀ ਹੋਈ ਹੈਗੀ ਆ, ਅੱਜ ਉਹਦੇ ਉਹਦੇ ਖਿਲਾਫ ਜਿਹੜਾ ਹੈਗਾ ਸਾਰਾ ਵਰਗ ਜਿਹੜਾ ਉਹਦੇ ਅਗੇਂਸਟ ਹੈਗਾ, ਬੇਸ਼ੱਕ ਦੀ ਮੁਲਾਜ਼ਮ ਹੋ, ਬੇਸ਼ੱਕ ਇਹ ਕਿਸਾਨ ਹੈਗੇ ਨੇ, ਪਿਛਲੇ ਦੂਸਰੇ ਬੇਸ਼ੱਕ ਦੀ ਲੇਬਰ ਵਰਗ ਹੈਗਾ ਜਾਂ ਕੋਈ ਹੋਰ ਇੰਡਸਟਰੀਅਲ ਵਰਗ ਹੈਗਾ, ਬੇਸ਼ੱਕ ਦੀ ਭੱਠਿਆਂ ਵਾਲੇ ਹੈਗੇ ਨੇ, ਜਿਹੜੇ ਬ੍ਰਿਕ ਓਨਰ ਹੈਗੇ ਨੇ ਜਾਂ ਹੋਰ ਵੀ ਕੋਈ ਕੈਟਾਗਰੀ ਹੈਗੀ, ਤਾਂ ਹਰ ਵਰਗ ਦੁਖੀ ਹੈਗਾ। ਇਸੇ ਤਰ੍ਹਾਂ ਆਪਾਂ ਦੇਖੀਏ ਤਾਂ ਕੇਂਦਰ ਵਿੱਚ ਜਿਹੜੀ ਆ ਬੀਜੇਪੀ ਦੀ ਸਰਕਾਰ ਬਣੀ ਹੈਗੀ ਆ, ਉਹਨੇ ਸਾਰੇ ਦੇਸ਼ ਨੂੰ ਜਿਹੜਾ ਲੁੱਟਿਆ ਹੈਗਾ। ਕੱਲਾ ਉਹਨਾਂ ਦਾ ਇੱਕੋ ਹੀ ਮਕਸਦ ਸੀਗਾ ਕਿ ਅਡਾਨੀ ਅੰਬਾਨੀ ਨੂੰ ਅੱਗੇ ਲੈ ਕੇ ਆਉਣਾ, ਔਰ ਲੈ ਕੇ ਵੀ ਆਏ ਨੇ। ਔਰ ਅੱਜ ਜਿਹੜਾ ਆਪਾਂ ਦੇਖੀਏ ਤਾਂ ਕੱਲਾ ਉਹਨਾਂ ਨੇ ਸਾਡੇ ਦੇਸ਼ ਦੇ ਜਿਹੜੇ ਬੰਦੇ ਅੱਸੀ ਕਰੋੜ ਦੀ ਪੋਪੂਲੇਸ਼ਨ ਹੈ ਜਿਹੜਾ ਉਹ ਕਹਿੰਦੇ ਆ, ਉਹਨਾਂ ਨੂੰ ਪੰਜ ਪੰਜ ਕਿਲੋ ਦਾਣੇ ਦੇ ਪਿੱਛੇ ਲਾਇਆ ਹੋਇਆ। ਲੋਕੀ ਉਹਦੇ ਵਿੱਚ ਉਲਝੇ ਫਿਰਦੇ, ਇਹ ਨਹੀਂ ਦੇਖਦੇ ਕਿ ਉਹਦੇ ਵਿੱਚ ਜਿਹੜਾ ਹੈਗਾ ਉੱਥੇ ਜਿਹੜਾ ਸੌ ਡੇਢ ਸੌ ਰੁਪਏ ਦੀ ਕਣਕ ਤਾਂ ਮਿਲਦੀ ਹੈਗੀ ਆ, ਪਰ ਜਿਹੜੀ ਦੂਜੀ ਮਹਿੰਗਾਈ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੈਗੀ ਆ। ਤੇਲ ਹੀ ਲਾ ਲਈਏ ਤਾਂ ਮੇਰੇ ਕੋਲ ਡੇਢ ਸੌ, ਸੌ ਡੇਢ ਸੌ ਰੁਪਏ ਲੀਟਰ ਦਾ ਤੇਲ ਹੀ ਹੈਗਾ। ਇਸ ਕਰਕੇ ਅੱਜ ਜਿਹੜਾ ਹੈਗਾ ਸਾਰਾ ਵਰਗ ਕੇਂਦਰ ਸਰਕਾਰ ਤੇ ਜਿਹੜੀ ਆਪ ਸਰਕਾਰ ਪੰਜਾਬ ਵਿੱਚ ਹੈ, ਇਹਦੀਆਂ ਮਾਰੂ ਨੀਤੀਆਂ ਤੋਂ ਔਖਾ ਹੈਗਾ। ਔਰ ਇਹਨਾਂ ਨੂੰ ਜਿਹੜੀਆਂ ਜਦੋਂ ਇਲੈਕਸ਼ਨਸ ਆਉਣਗੀਆਂ ਤਾਂ ਜਿਹੜੇ ਕੇਂਦਰ ਸਰਕਾਰ ਨੂੰ ਤੇ ਆਪ ਸਰਕਾਰ ਨੂੰ ਜਿਹੜਾ ਹੈਗਾ ਲੋਕ ਉਹਨੂੰ ਢੁਕਵਾਂ ਜਵਾਬ ਦੇਣਗੇ ਔਰ ਕਾਂਗਰਸ ਪਾਰਟੀ ਜਿਹੜੀ ਹੈਗੀ ਮੈਜੋਰਟੀ ਸੀਟਾਂ ਲੈ ਕੇ ਜਿਹੜੀ ਜਿੱਤ ਪ੍ਰਾਪਤ ਕਰੇਗੀ। ਧੰਨਵਾਦ।
ਅੱਜ ਤੁਹਾਡੇ ਅੱਜ ਤੁਹਾਡੇ ਅਹ, ਕਾਂਗਰਸ ਦੇ ਐਮਐਲਏ ਚੱਬਾ ਸਾਹਿਬ ਜਿਹੜੇ ਆ ਅਹ, ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਕੀ ਕਾਰਨ?
ਅਹ ਇਹ ਕਿਉਂਕਿ ਮੇਰੀ ਉਹਨਾਂ ਨਾਲ ਹਜੇ ਤੱਕ ਨਿੱਜੀ ਤੌਰ ਤੇ ਗੱਲ ਨਹੀਂ ਹੋਈ ਹੈਗੀ, ਪਰ ਕਿਉਂਕਿ ਅੱਜ ਕੱਲ੍ਹ ਸਾਰਾ ਦੇਖੀਏ ਤਾਂ ਮੇਰਾ ਖਿਆਲ ਇਹ ਸਮਾਂ ਹੀ ਇਸ ਤਰ੍ਹਾਂ ਦਾ ਹੈਗਾ ਤਾਂ ਕਿੰਨੇ ਪਾਰਟੀ ਹਰ ਜੇ, ਕਿਉਂਕਿ ਸਾਰਾ ਗੋਦੀ ਮੀਡੀਆ ਜਿਹੜਾ ਹੈਗਾ ਉਹ ਸ਼ੋਅ ਨਹੀਂ ਕਰਦਾ ਹੈਗਾ। ਜੇ ਗੋਦੀ ਮੀਡੀਆ ਦਵੇ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਜਾਓ ਤਾਂ ਕਿੰਨੇ ਬੀਜੇਪੀ ਦੇ ਜਾਂ ਹੋਰ ਪਾਰਟੀਆਂ ਦੇ ਜਿਹੜੇ ਐਮਪੀਜ਼ ਹੈਗੇ ਨੇ ਉਹ ਕਾਂਗਰਸ ਪਾਰਟੀ ਚ ਆ ਰਹੇ ਨੇ। ਤਾਂ ਠੀਕ ਹੈ, ਜੇ ਇੱਕ ਦੋ ਬੰਦਿਆਂ ਨੂੰ ਹੋ ਸਕਦਾ ਉਹਨਾਂ ਦਾ ਕੋਈ ਜਾਤੀ ਮੁਫਾਦ ਹੋਵੇ ਜਾਂ ਉਹਨਾਂ ਦੀ ਕੋਈ ਪਰਸਨਲ ਪ੍ਰੋਬਲਮ ਹੋਵੇ, ਤਾਂ ਉਹ ਜਿਹੜੇ ਹੈਗੇ ਜਾਂ ਇੱਕ ਜਾਂ ਦੋ ਜਿਹੜੇ ਕਾਂਗਰਸ ਦੇ ਗਏ, ਬਾਕੀ ਮੈਜੋਰਟੀ ਸਾਡੀ ਕਾਂਗਰਸ ਪਾਰਟੀ ਜਿਹੜੀ ਹੈਗੀ ਆ, ਉਹ ਸਟਰੋਂਗ ਹੈਗੀ ਆ।
ਅਹ ਜਿਹੜੀ ਅਸੈਂਬਲੀ ਇਲੈਕਸ਼ਨ ਲਾ ਲਈਏ, ਉਹਦੇ ਨਾਲ ਵੀ ਜਿਹੜਾ ਸਾਡਾ ਸੰਗਠਨ ਦਾ ਢਾਂਚਾ ਹੈਗਾ, ਉਹਦੇ ਨਾਲੋਂ ਸਟਰੋਂਗ ਹੈਗਾ। ਔਰ ਮੈਂ ਉਮੀਦ ਕਰਦਾ ਕਿ ਕਾਂਗਰਸ ਜਿਹੜਾ ਐਡਾ ਵੱਡਾ ਪਰਿਵਾਰ ਹੈਗਾ, ਇਹਦੇ ਵਿੱਚ ਜੇ ਦੋ ਚਾਰ ਬੰਦੇ ਚਲੇ ਵੀ ਜਾਂਦੇ, ਕੋਈ ਬੜਾ ਫਰਕ ਨਹੀਂ ਪੈਂਦਾ ਹੈਗਾ। ਸਾਡੇ ਕੋਲ ਹੋਰ ਬੰਦੇ ਬਹੁਤ ਹੁੰਦੇ ਆ ਜਿਹੜੇ ਉਹਨਾਂ ਦੀ ਰਿਪਲੇਸਮੈਂਟ ਕਰ ਦਿੰਦੇ ਨੇ। ਇਸ ਕਰਕੇ ਮੈਂ ਉਮੀਦ ਕਰਦਾ ਕਿ ਇਹ ਜਿਹੜੇ ਬੰਦੇ ਗਏ ਆ, ਬੇਸ਼ੱਕ ਦੀ ਡਾਕਟਰ ਸਾਹਿਬ ਗਏ ਜਾਂ ਪਹਿਲਾਂ ਜੀਵੀ ਗਏ ਨੇ, ਇਹ ਦੇਖ ਲਿਓ ਦੋ ਮਹੀਨੇ ਬਾਅਦ ਇਹੀ ਪਛਤਾਉਣਗੇ ਵੀ ਅਸੀਂ ਗਲਤ ਆ ਗਏ। ਪਰ ਮੈਨੂੰ ਵੀ ਮੈਂ ਵੀ ਇਹ ਕਹਿੰਦਾ ਵੀ ਜੇ ਕੋਈ ਬੰਦਾ ਇਸ ਤਰ੍ਹਾਂ ਦਾ ਛੱਡ ਕੇ ਜਾਂਦਾ, ਉਹਨਾਂ ਨੂੰ ਛੇਤੀ ਛੇਤੀ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਵਾਪਸ ਨਹੀਂ ਲੈਣਾ ਚਾਹੀਦਾ, ਤਾਂ ਜੋ ਆਉਣ ਵਾਲੇ ਹੋਰ ਬੰਦੇ ਜਿਹੜੇ ਉਹਨਾਂ ਨੂੰ ਸਬਕ ਮਿਲ ਸਕੇ। ਧੰਨਵਾਦ, ਜੈ ਹਿੰਦ।